ਸੀ ਪਤਾ ਕਿ ਸਤੀਸ਼ ਦਾ ਇਹ ਹਾਲ ਹੈ। ਮੈਨੂੰ ਇਹ ਪਤਾ ਸੀ ਵੀ ਇਹ ਹਸਪੀਟਲ 'ਚ ਹੈਗਾ ਇੱਥੇ ਪਟਿਆਲੇ, ਫਿਰ ਕਿਤੇ ਹੋਰ, ਕਿਤੇ ਹੋਰ। ਫਿਰ ਉਸ ਤੋਂ ਬਾਅਦ ਮੈਂ ਮਿਲਣ ਗਿਆ ਸੀ ਉਹਨਾਂ ਨੂੰ, ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਵੀ ਹੋਵੇ। ਔਰ ਮੈਂ ਖੁਦ, ਜਿੱਦਾਂ ਤੁਸੀਂ ਐਂਕਰਿੰਗ ਕਰ ਰਹੇ ਹੋ, ਮੈਂ ਕੀਤਾ ਸੀ। ਔਰ ਮੈਨੂੰ ਦੇਖ ਕੇ ਬੜਾ ਖੁਸ਼ੀ ਵੀ ਹੋਈ ਤੇ ਦੁੱਖ ਵੀ ਹੋਇਆ ਕਿ ਯਾਰ, ਇੱਕ ਐਡਾ ਵੱਡਾ 350 ਫਿਲਮਾਂ ਦਾ ਮਾਲਕ, ਉਹਦਾ ਅੱਜ ਇਹ ਹਾਲ ਹੈ। ਸਤੀਸ਼ ਕੌਲ ਕਿਉਂ? ਅਕਸਰ ਬਹੁਤ ਸਾਰੇ ਐਕਟਰ ਨੇ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਹਾਲ ਹੈ, ਕੋਈ ਨਹੀਂ ਪੁੱਛਦਾ। ਜਿਹਦਾ ਮਾੜਾ ਮੋਟਾ ਨਾਮ ਹੈ, ਉਹਨੂੰ ਆਪਾਂ ਛਾਪਣ ਲੱਗ ਜਾਂਦੇ ਹਾਂ। ਔਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੈ? ਉਹਦੇ ਬੈਕ ਦੀ ਬੜੀ ਪ੍ਰੋਬਲਮ ਸੀ, ਹੌਲੀ ਹੌਲੀ ਚੱਲ ਰਿਹਾ ਸੀ ਉਹਨੂੰ ਫੜ ਕੇ। ਤੇ ਮੈਂ ਸੋਚਦਾ ਸੀ ਵੀ ਉਹ ਕਹਿੰਦਾ ਪੈਸੇ ਹੈ ਨਹੀਂ। ਇਨਫੈਕਟ ਆਹ ਹੁਣ ਦੀ ਗੱਲ ਹੈ, ਕੋਈ 15 ਦਿਨ ਪਹਿਲਾਂ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿੰਦਾ, "ਵੀਰ, ਮੈਂ ਰੋਟੀ ਨਹੀਂ ਖਾਧੀ 2 ਦਿਨ ਤੋਂ," ਤੇ ਰੋ ਪਿਆ। ਮੇਰਾ ਜਿਗਰਾ ਫਟ ਗਿਆ। ਮੈਂ ਫਟਾਫਟ ਆਪਣੇ ਮੈਨੇਜਰ ਨੂੰ ਕਿਹਾ, ਬਲਵੀਰ ਅਖਤਰ ਨੂੰ, ਮੈਂ ਕਿਹਾ, "ਫਟਾਫਟ ਤੂੰ ਜਾ ਔਰ ਉੱਥੋਂ ਲੈ ਆਪਣਾ ਰਾਸ਼ਨ, ਹਰ ਮਹੀਨੇ ਪਹਿਲਾਂ ਤਾਂ ਇਹਦੇ ਘਰੇ ਰਾਸ਼ਨ ਪਹੁੰਚਾਉਣਾ।" ਹੁਣ ਇਹ ਗੱਲ ਸੁਣਨ ਯੋਗ ਹੈ ਜੋ ਮੈਂ ਕਹਿ ਰਿਹਾ ਕਿ 2 ਦਿਨ ਤੋਂ ਸਤੀਸ਼ ਕੌਲ ਨੇ ਰੋਟੀ ਨਹੀਂ ਖਾਧੀ। ਉਹ ਮੇਰੇ ਨਾਲ ਫੋਨ ਤੇ ਗੱਲ ਕਰਕੇ ਰੋ ਪਿਆ। ਰਾਸ਼ਨ ਭੇਜਿਆ, ਸਾਰੇ ਉਹਦੇ ਘਰ ਦੇ ਗਏ, ਬੰਦੇ ਗਏ, ਔਰ ਉਹਨੇ ਉਸ ਮਾਂ ਨੂੰ ਕਿਹਾ ਜਾ ਕੇ, ਪ੍ਰਵੀਨ ਅਖਤਰ ਦੀ ਮਾਂ ਨੂੰ, ਤੁਸੀਂ ਜ਼ਰੂਰ ਕੋਟਕਪੂਰੇ ਦੀ ਇੰਟਰਵਿਊ ਕਰਕੇ ਆਇਓ, ਜਿਨ੍ਹਾਂ ਕੋਲੋਂ ਰੋਇਆ ਕਿ ਮੈਂ 2 ਦਿਨ ਸੇ ਖਾਣਾ ਨਹੀਂ ਖਾਧਾ। ਮੈਂ ਪੁੱਛਣਾ ਚਾਹੁੰਦਾ ਉਹ ਸੱਤਿਆ ਦੇਵੀ ਨੂੰ, ਜਿਹੜਾ ਉਹਦਾ ਅਕਾਊਂਟ ਹੈਂਡਲ ਕਰ ਰਹੀ ਹੈ ਜਾਂ ਜਿਹੜੀ ਕਹਿ ਰਹੀ ਮੈਂ ਉਹਨੂੰ ਸਾਂਭ ਰਹੀ ਹਾਂ, ਕਿ 2 ਦਿਨ ਤੋਂ ਉਸ ਬੰਦੇ ਨੇ ਰੋਟੀ ਨਹੀਂ ਖਾਧੀ ਔਰ ਕਈ ਦਿਨਾਂ ਉਹ ਭੁੱਖਾ ਵੀ ਰਿਹਾ, ਇਹ ਉਹਦੇ ਲਫ਼ਜ਼ ਨੇ, ਠੀਕ ਹੈ। ਰਾਸ਼ਨ ਭੇਜਣਾ ਨਾ ਭੇਜਣਾ ਕੌਣ ਹੈ, ਰੱਬ ਦਿੰਦਾ, ਮੈਂ ਨਹੀਂ ਕੀਤਾ, ਪਰ ਮੇਰਾ ਫਰਜ਼ ਬਣਿਆ ਕਿ ਹਰ ਮਹੀਨੇ ਦੇ ਘਰੇ ਰਾਸ਼ਨ ਜਾਏਗਾ। ਫਿਰ ਮੈਂ ਅਕਾਊਂਟ ਨੰਬਰ ਉਹ ਤੋਂ ਮੰਗਿਆ, ਉਸ ਜਨਾਨੀ ਨੇ ਜੀ ਅਕਾਊਂਟ ਨੰਬਰ ਦੇਣ 'ਚ ਮੈਨੂੰ ਮਹੀਨਾ ਲਾਤਾ। ਮੈਂ ਕਿਹਾ ਚਲੋ ਪੈਸੇ ਆਉਣਗੇ, ਅਕਾਊਂਟ 'ਚ ਪਾਈ ਜਾਵਾਂਗੇ। ਹੈਂਡਲ ਉਹ ਕਰ ਰਹੀ ਹੈ। ਉਹਨੂੰ ਇਹ ਪੁੱਛਿਆ ਜਾਵੇ ਪਹਿਲਾਂ ਤਾਂ ਕਿ ਵੀ ਜਿਹੜਾ 35 ਲੱਖ ਰੁਪਈਆ ਸੁਖਬੀਰ ਬਾਦਲ ਜੀ ਦੇ ਗਏ ਸੀ, ਉਹ ਕਿੱਥੇ ਹੈ? ਜਿਹੜਾ ਲੋਕਾਂ ਨੇ ਭੇਜਿਆ ਪੈਸਾ, ਉਹ ਕਿੱਥੇ ਹੈ? ਜੇ ਇੱਕ ਬੰਦੇ ਦਾ 30,000 ਰੁਪਏ, 50,000 ਰੁਪਏ ਮਹੀਨੇ ਦਾ ਖਰਚਾ ਹੈ, ਤਾਂ ਉਹਦੀ ਡਾਕਟਰੀ ਇਲਾਜ ਨੂੰ ਕਿਸ ਤਰ੍ਹਾਂ ਰੱਖਿਆ ਜਾ ਰਿਹਾ ਹੈ? ਕੀ ਤੂੰ ਕਿਰਾਏ ਤੇ ਦੋ ਕਮਰੇ ਜਾਂ ਫਲੈਟ ਲੈ ਕੇ ਨਹੀਂ ਰਹਿ ਸਕਦੀ? ਹੁਣ ਜਦ ਮੈਂ ਫਲੈਟ ਲੈ ਲਿਆ, ਮੇਰੇ ਮੈਨੇਜਰ ਨੇ ਫਲੈਟ ਲੈ ਲਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਤੀਸ਼ ਨੂੰ ਆਪਾਂ ਇੱਥੇ ਲੈ ਕੇ ਰੱਖਾਂਗੇ, ਇੱਕ ਗੱਡੀ, ਇੱਕ ਨੌਕਰ, ਤੇ ਉਹਦੀ ਸ਼ੂਟਿੰਗ ਤੇ ਲੈ ਕੇ ਜਾਵਾਂਗੇ। ਮੈਂ ਰਾਜੂ ਰਾਈਟਰ ਹੈਗਾ, ਪੁੱਛ ਲਿਓ ਤੁਸੀਂ, ਇੱਧਰ ਦੇਖੋ ਮੇਰੇ ਵੱਲ, ਰਾਜੂ ਰਾਈਟਰ ਹੈ, ਉਹਨੂੰ ਪੁੱਛਿਓ। ਮੈਂ ਕਿਹਾ ਤੂੰ ਸਤੀਸ਼ ਕੌਲ ਦਾ ਰੋਲ ਲਿਖ, ਉਹਨੇ ਰੋਲ ਲਿਖਿਆ ਅਗਲੀ ਫਿਲਮ ਦੇ ਵਿੱਚ। ਮੈਂ ਸਤੀਸ਼ ਕੌਲ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਤੇਰਾ ਰੋਲ ਲਿਖਿਆ ਪਿਆ, ਤੂੰ ਛੱਡ, ਆ ਚੰਡੀਗੜ੍ਹ ਚੱਲੀਏ, ਤੇਰੀ ਬਹੁਤ ਸੇਵਾ ਹੋਊਗੀ। ਮੈਂ ਜਦੋਂ ਉਹਦੇ ਨਾਲ ਟੈਲੀਫੋਨ ਤੇ ਗੱਲ ਕਰ ਰਿਹਾ ਸੀ, ਉਹ ਰੋ ਰਿਹਾ ਸੀ ਤੇ ਪਿੱਛੋਂ ਜਿਹੜੀ ਹੈ ਸੱਤਿਆ ਦੇਵੀ ਉਹਨੂੰ ਗਾਲਾਂ ਕੱਢ ਰਹੀ ਸੀ। ਮੈਂ ਤੇ ਦੋ ਤਿੰਨ ਬੰਦੇ ਹੋਰ ਇਸ ਗੱਲ ਦੇ ਗਵਾਹ। ਮੈਂ ਉਸ ਔਰਤ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੂੰ ਐਡੀ ਖੈਰ ਖਵਾਹ ਹੈ, ਤੂੰ ਸਤੀਸ਼ ਕੌਲ ਦੀ ਬਹੁਤ ਸਾਂਭ ਕੀਤੀ ਹੈ, ਅਸੀਂ ਤੇਰੇ ਧੰਨਵਾਦੀ, ਮੈਂ ਤੇਰੇ ਪੈਰੀਂ ਪੈਣਾ, ਤੂੰ ਉਹਨੂੰ ਸਾਂਭਿਆ, ਮੈਂ ਤੇਰੇ ਪੈਰੀਂ ਪੈਣਾ, ਪਰ ਉਹ ਪੈਸਾ ਕਿੱਥੇ ਗਿਆ?
ਕੀ ਤੂੰ ਉਸ ਬੰਦੇ ਨੇ ਤਿੰਨ ਤਿੰਨ ਰਾਤਾਂ ਭੁੱਖੀਆਂ ਕੱਟੀਆਂ ਤਾਂ ਕਿਉਂ ਕੱਟੀਆਂ? ਉਹਦਾ ਇਲਾਜ ਕਿਉਂ ਨਹੀਂ ਚੰਗੇ ਡਾਕਟਰ ਤੋਂ ਹੋ ਰਿਹਾ? ਉਹਦੀ ਅਸਲੀ ਖੁਰਾਕ ਕੀ ਹੈ? ਅਸਲੀ ਖੁਰਾਕ ਸਤੀਸ਼ ਕੌਲ ਦੀ ਕੈਮਰਾ ਹੈ। ਜੇ ਉਹ ਕੈਮਰੇ ਸਾਹਮਣੇ ਆਏਗਾ, ਮੈਂ ਦਾਅਵਾ ਕਰਕੇ ਕਹਿਣਾ ਕਿ 90% ਠੀਕ ਹੋ ਜਾਏਗਾ। ਮੈਂ ਉਹਨੂੰ ਉੱਥੋਂ ਲਿਆਉਣਾ ਚਾਹੁੰਦਾ, ਦੁਨੀਆ ਲਿਆਉਣੀ ਚਾਹੁੰਦੀ ਹੈ, ਲੇਕਿਨ ਕਿਉਂ ਉਹ ਸੱਤਿਆ ਦੇਵੀ ਨੂੰ ਉੱਥੋਂ ਨਹੀਂ ਆਉਣ ਦੇ ਰਹੀ ਔਰ ਨਹੀਂ ਆ ਰਿਹਾ? ਹਾਲਾਂਕਿ ਸਤੀਸ਼ ਕੌਲ ਕਿਉਂ ਰੋ ਰਿਹਾ ਟੈਲੀਫੋਨ? ਮੈਂ ਉਹਨੂੰ ਕਿਹਾ 10 ਵਾਰੀ ਫੋਨ ਕਰਕੇ ਕਿ ਹੁਣ ਮੈਂ ਤੈਨੂੰ ਪੁੱਤਰ ਫੋਨ ਨਹੀਂ ਕਰਨਾ, ਤੇਰਾ ਦਿਲ ਕਰਦਾ ਨਰਕਾਂ ਚੋਂ ਨਿਕਲ ਕੇ ਆਉਣ ਦਾ ਤਾਂ ਜ਼ਰੂਰ ਆ ਜਾ, ਨਹੀਂ ਇਹ ਤਾਂ ਤੇਰੀ ਮਰਜ਼ੀ ਹੈ। ਪਰ ਰੱਬ ਨੂੰ ਭਾਗ ਲਾਵੇ, ਚੜ੍ਹਦੀ ਕਲਾ ਚ ਰਵੇ ਜਿੱਥੇ ਵੀ ਉਹ ਰਹਿ ਰਿਹਾ। ਪਰ ਜੇਕਰ ਸਤੀਸ਼ ਕੌਲ ਨੂੰ ਕੱਲ ਕੁਝ ਹੋਇਆ ਜਾਂ ਉਹਦੇ ਨਾਲ ਵਧੀਕੀ ਹੋਈ ਜਾਂ ਕੋਈ ਐਸੀ ਗੱਲ ਵਾਪਰ ਗਈ, ਤੇ ਇਹਦਾ ਸਾਰਾ ਦਾ ਸਾਰਾ ਸਿਹਰਾ ਸੱਤਿਆ ਦੇਵੀ ਦੇ ਸਿਰ ਤੇ ਜਾਏਗਾ ਤੇ ਉਹਨੂੰ ਸਵਾਲ ਪੁੱਛਣਾ ਪਏਗਾ ਕਿ ਉਹ ਪੈਸੇ ਜਿਹੜੇ ਆਏ ਨੇ ਕਿੱਥੇ ਗਏ, ਕਿੱਥੇ ਖਰਚ ਹੋਏ, ਉਹਦੀ ਖੁਰਾਕ ਤੇ ਜਾਂ ਉਹਦੀ ਡਾਕਟਰੀ ਤੇ ਜਿਹੜਾ ਕੀਤਾ ਹੈ ਇਲਾਜ ਉਹਦੇ ਪੈਸੇ, ਤੇ ਉਹ ਭੁੱਖਾ ਸਤੀਸ਼ ਕੌਲ ਕਿਉਂ ਸੌ ਰਿਹਾ ਤੇ ਕਿਉਂ ਰੋ ਰਿਹਾ? ਇਹ ਸਵਾਲ ਤੁਸੀਂ ਸਾਰੇ ਜਾ ਕੇ ਉਹਨੂੰ ਪੁੱਛਣਾ ਚਾਹੀਦਾ।